Khan saab ਉਹ ਬੰਦਾ ਜਿਸ ਬੰਦੇ ਨੇ ਵਾਕਈ, ਅਸੀਂ ਕਹਿੰਦੇ ਆ ਕਿ ਪੈਰ ਧੋ ਕੇ ਪੀਣੇ, ਪਰ khan saab ਨੇ ਆਪਣੇ ਮਾਤਾ ਪਿਤਾ ਦੇ ਵਾਕਈ ਪੈਰ ਧੋ ਕੇ ਪੀਤੇ ਸੀ।
ਉਹ ਮੈਂ ਸੋਸ਼ਲ ਮੀਡੀਆ ਤੇ ਉਹਦਾ
ਨਹੀਂ, ਸਾਨੂੰ ਬਿਲਕੁਲ ਨਹੀਂ ਕੀਤੀ, ਬਟ ਬਟ ਠੀਕ ਆ।
ਪਰ ਮੈਂ ਜੈਨੂਅਨ ਮੈਂ ਜੈਨੂਅਨਲੀ ਮੈਂ ਆਪਣੇ ਮੈਂ ਜੋ ਵੀ ਹੱਕ ਸੀਗਾ ਮੇਰਾ, ਜੋ ਮੈਂ, ਹਾਲਾਂਕਿ ਇਸਲਾਮ ਦੇ ਵਿੱਚ ਨਹੀਂ ਜਾਇਜ਼ ਹੈਗਾ ਪੈਰ ਧੋ ਕੇ ਪੀਣੇ, ਪਰ ਲੇਕਿਨ ਇੱਕ ਸੀਗੀ ਨਾ ਵੀ ਇੱਕ ਕਹਾਵਤ ਹੁੰਦੀ ਵੀ ਮਾਂ ਬਾਪ ਦੇ ਪੈਰ ਧੋ ਕੇ ਪੀਣੇ ਚਾਹੀਦੇ ਆ।
ਹਾਂ ਬਿਲਕੁਲ।
ਉਹ ਮੈਂ ਸੁਣੀ ਹੋਈ ਸੀ, ਕਿਤੇ ਨਾ ਕਿਤੇ ਮੇਰੇ ਦਿਮਾਗ ਦੇ ਵਿੱਚ ਚੜੀ ਸੀ, ਤੇ ਉਹ ਮੈਂ ਜਦੋਂ ਮੈਂ ਆਪਣੇ ਮਾਂ ਬਾਪ ਦੇ ਪੈਰ ਧੋ ਕੇ ਪੀਤੇ ਆ, ਤੇ ਉਦਣ ਦੀ ਲਾਈਫ ਮੇਰੀ, ਯਾਨੀ ਕਿ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਮੇਰਾ ਨਾ ਬਾਪੂ ਦੇ ਪੈਰ ਤੇ ਕਿਰਕ ਲੱਗੀ ਸੀ, ਰੇਤਾ ਲੱਗੀ ਸੀ ਮੇਰੇ ਬਾਪੂ ਦੇ ਪੈਰ ਤੇ, ਤੇ ਮੈਂ ਕਹੀ ਜਾਵਾਂ, ਮੈਂ ਕਿਹਾ ਵੀ ਡੈਡੀ ਇੱਧਰ ਨੂੰ ਪੈਰ ਕਰੋ।
ਹਾਂਜੀ,
ਕਹਿੰਦੇ ਨਹੀਂ ਪੁੱਤ, ਇਹ ਰੇਤਾ ਲੱਗੀ ਹੈ, ਮੈਨੂੰ ਸਾਫ਼ ਕਰ ਲੈਣ ਦੇ। ਉਹ ਮੈਂ ਕਿਹਾ ਇਹੀ ਤਾਂ ਚਾਹੀਦੀ ਹੈ, ਇਹੀ ਤਾਂ ਮਾਂ-ਬਾਪ ਦੇ ਜਿਹੜੇ ਪੈਰਾਂ ਦੀ ਧੂੜ ਆ, ਉਹੀ ਤਾਂ ਚਾਹੀਦੀ ਹੈ। ਹੁਣ ਮੈਂ ਤਾਂ ਕਰਕੇ ਇੱਥੇ ਬੋਲ ਰਿਹਾ ਵਾਂ, ਕਿਉਂਕਿ ਜਿਹੜੇ ਜਿੰਨੇ ਵੀ ਦੇਖਦੇ ਆ, ਤੁਸੀਂ ਆਪਣਾ ਟਾਈਮ ਵੇਸਟ ਨਾ ਕਰੋ, ਆਪਣੇ ਮਾਂ-ਬਾਪ ਦੇ ਨਾਲ ਟਾਈਮ ਸਪੈਂਡ ਕਰੋ। ਉਹਨਾਂ ਤੋਂ ਵੱਡੀ ਦੌਲਤ ਕੋਈ ਨਹੀਂ ਹੈਗੀ। ਆਪਾਂ ਆਪਾਂ ਸਾਈਡਾਂ ਤੇ ਲੱਗ ਜਾਂਦੇ ਆ ਵੀ ਲੈ ਵੀ ਫੋਨ ਆ ਗਿਆ ਜੀ ਸਾਨੂੰ, ਸਾਡੀ ਫਿਓਂਸੇ ਦਾ, ਸਾਡੀ ਸਹੇਲੀ ਦਾ, ਗਰਲਫ੍ਰੈਂਡ ਦਾ, ਸਾਡੀ ਦਾ ਫੋਨ ਆ ਗਿਆ। ਅਸੀਂ ਆਪਣੇ ਮਾਂ-ਬਾਪ ਨੂੰ ਹੈ ਅੱਖੀਂ ਘੱਟਾ ਪਾ ਕੇ ਤੇ ਪਰੇ ਨੂੰ ਹੋ ਕੇ ਜਾ ਕੇ ਪੈ ਜਾਂਦੇ ਆ, ਹਨਾ? ਪਰ ਉਹ ਵਾਜਿਬ ਨਹੀਂ ਗੱਲਾਂ।